ਅ, ਮੇਰਾ ਨਾਮ ਮਹੀਪਾਲ ਹੈ ਜੀ, ਮੈਂ ਜੇਪੀਐਮਓ ਦਾ ਸੂਬਾਈ ਕਨਵੀਨਰ ਹਾਂ। ਅੱਜ ਸਾਡੀ ਜਥੇਬੰਦੀ ਨੇ ਸੱਦਾ ਦਿੱਤਾ ਹੈ ਕਿ ਫ਼ਲਸਤੀਨ ਦੇ ਲੋਕਾਂ ਦੇ ਹੱਕ 'ਚ ਅਮਨ ਦੀ ਕਾਇਮੀ ਲਈ ਮੁਜ਼ਾਹਰੇ ਕੀਤੇ ਜਾਣ। ਪੰਜਾਹ ਹਜ਼ਾਰ ਤੋਂ ਵੱਧ ਨਿਰਦੋਸ਼ ਫਲਸਤੀਨੀ ਮਾਰੇ ਜਾ ਚੁੱਕੇ ਆ, ਜਿਨ੍ਹਾਂ 'ਚੋਂ ਬਹੁਤੇ ਬੱਚੇ ਤੇ ਔਰਤਾਂ ਹੈ, ਔਰ ਉਹਦਾ ਇਜ਼ਰਾਈਲ ਨਾਲ ਹਥਿਆਰਾਂ ਦਾ ਕੋਈ ਮੁਕਾਬਲਾ ਨਹੀਂ। ਦੁਨੀਆ ਚਾਹੁੰਦੀ ਹੈ ਕਿ ਜੰਗ ਹੋ- ਮੁੱਕ ਮੁੱਕ ਜੇ, ਅਮਨ ਹੋ ਜੇ, ਲੇਕਿਨ ਹਥਿਆਰ ਵੇਚਣ ਵਾਲੀ ਲੌਬੀ, ਜਿਹਦਾ ਲੀਡਰ ਅਮਰੀਕਾ ਹੈ, ਉਹ ਨਹੀਂ ਚਾਹੁੰਦੇ ਵੀ ਜੇ ਜੰਗ ਮੁੱਕੀ ਤਾਂ ਸਾਡੇ ਹਥਿਆਰ ਵਿਕਣੋਂ ਬੰਦ ਹੋ ਜਾਣਗੇ। ਔਰ ਹੁਣ ਇਹ ਜੰਗ, ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ, ਏਸ਼ੀਆ ਦੀ ਜੰਗ ਬਣ ਗਈ ਔਰ ਕੋਈ ਦਿਨ ਵੀ ਦੂਰ ਨਹੀਂ ਜਿੱਦੇ ਸੰਸਾਰ ਜੰਗ ਬਣ ਜੂਗੀ ਤੀਜੀ, ਜੇ ਇਹਨੂੰ ਹੁਣ ਨਾ ਰੋਕਿਆ ਗਿਆ। ਤੇ ਉਹਦਾ ਖਮਿਆਜਾ ਆਮ ਕਿਰਤੀ ਕਿਸਾਨਾਂ ਨੂੰ, ਦੁਨੀਆ ਭਰ ਦੇ ਗਰੀਬ ਲੋਕਾਂ ਨੂੰ ਭੁਗਤਣਾ ਪੈਣਾ ਹੈ। ਅੱਜ ਅਸੀਂ ਜੰਗ ਦੇ ਖਿਲਾਫ ਪ੍ਰਦਰਸ਼ਨ ਕਰਨ ਲਈ ਆਏ ਹਾਂ। ਸਾਡੀਆਂ ਆਪਦੀਆਂ ਮੰਗਾਂ ਲਈ ਅਸੀਂ ਰੋਜ਼ ਲੜਦੇ ਹਾਂ, ਪਰ ਇਹ ਵਿਸ਼ਵ ਭਾਈਚਾਰੇ ਦੀ ਮੰਗ ਹੈ ਜਿਹਦੇ ਵਾਸਤੇ ਅਸੀਂ ਇੱਥੇ ਆਏ ਹਾਂ।
ਜੇ ਪਹਿਲਾਂ ਵੀ ਸੰਸਾਰ 'ਚ ਜੰਗ ਲੱਗੀ ਸੀ ਤੇ ਬਹੁਤ ਭਾਰੀ ਨੁਕਸਾਨ ਹੋਇਆ।
ਅ ਮੇਰਾ ਖਿਆਲ ਹੈ ਵੀ ਦੋ ਕਰੋੜ ਲੋਕ ਇਕੱਲੇ ਸੋਵੀਅਤ ਯੂਨੀਅਨ ਦੇ ਤੇ ਇੰਨੇ ਹੀ ਬਾਕੀ ਦੁਨੀਆ ਦੇ ਉਸ ਜੰਗ 'ਚ ਮਾਰੇ ਗਏ। ਉਹਦਾ ਜ਼ਿੰਮੇਵਾਰ ਇੱਕੋ ਹੀ ਸਣਕੀ ਬੰਦਾ ਸੀ, ਹਿਟਲਰ, ਜਿਹੜਾ ਉਸ ਵੇਲੇ ਜਰਮਨੀ ਦਾ ਚਾਂਸਲਰ ਸੀ। ਔਰ ਠੀਕ ਉਹੀ ਕੁਛ ਅੱਜ ਨੇਤਨਯਾਹੂ ਕਰ ਰਿਹਾ ਹੈ। ਪਿਛਲੇ ਹਫਤੇ ਜੰਗ ਰੁਕਵਾਉਣ ਲਈ ਯਹੂਦੀ ਲੋਕ, ਇਜ਼ਰਾਈਲ ਦੇ ਲੋਕ, ਉਹਨਾਂ ਨੇ ਲੱਖਾਂ ਲੋਕਾਂ ਨੇ ਮੁਜ਼ਾਹਰੇ ਕੀਤੇ ਆ। ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਪ੍ਰਧਾਨ ਮੰਤਰੀ ਹੈ ਨੇਤਨਯਾਹੂ, ਇਹ ਸਾਡੇ ਬੱਚਿਆਂ ਦੀਆਂ ਲਾਸ਼ਾਂ ਤਾਬੂਤ 'ਚ ਲਿਆਉਣਾ ਚਾਹੁੰਦਾ ਹੈ, ਸਾਡੇ ਬੱਚਿਆਂ ਨੂੰ ਜਿਉਂਦੇ ਲਿਆਉਣਾ ਨਹੀਂ ਚਾਹੁੰਦਾ। ਲੇਕਿਨ ਉਹਨਾਂ ਦੇ ਵਿਰੋਧ ਨੂੰ ਦਰਕਨਾਰ ਕਰਕੇ ਵੀ ਨੇਤਨਯਾਹੂ ਇਹ ਜੰਗ ਜਾਰੀ ਰੱਖ ਰਿਹਾ ਹੈ। ਔਰ ਜੇ ਉਹ ਜੰਗ ਜਾਰੀ ਨਾ ਰੱਖਦਾ, ਜੇ ਉਹ ਜੰਗ ਨਾ ਛੇੜਦਾ, ਤੇ ਉਹਦੀ ਸਰਕਾਰ ਪਿਛਲੇ ਸਾਲ ਅਕਤੂਬਰ 'ਚ ਹੀ ਗਈ ਸੀ। ਉਹਨੇ ਆਪਦੀ ਗੱਦੀ ਕਾਇਮ ਰੱਖਣ ਲਈ ਜੰਗ ਛੇੜੀ ਹੈ ਔਰ ਉਹ ਫਲਸਤੀਨ ਦੀ ਭੂਮੀ ਟੋਟਲ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਫਲਸਤੀਨੀਆਂ ਦਾ ਨਸਲ ਘਾਤ ਕਰਨਾ ਚਾਹੁੰਦਾ ਹੈ। ਵੀਹ ਲੱਖ ਦੀ ਆਬਾਦੀ ਹੈ ਸਾਰੀ ਤੇ ਪੰਜਾਹ ਹਜ਼ਾਰ ਲੋਕੀ ਅੱਜ ਤੱਕ, ਸਾਲ ਹਜੇ ਸੱਤ ਤਰੀਕ ਨੂੰ ਹੋਣਾ ਇਸ ਜੰਗ ਨੂੰ, ਪੰਜਾਹ ਹਜ਼ਾਰ ਫਲਸਤੀਨ ਦੇ ਲੋਕ ਅੱਜ ਤਾਈਂ ਮਾਰੇ ਵੀ ਜਾ ਚੁੱਕੇ ਆ, ਜਿਨ੍ਹਾਂ 'ਚ ਦੋ ਤਿਹਾਈ ਬੱਚੇ ਤੇ ਔਰਤਾਂ ਹੈ। ਇਸ ਲਈ ਇਹ ਦੂਜੀ ਸੰਸਾਰ ਜੰਗ ਨਾਲੋਂ ਘਾਤਕ ਹੋਏਗੀ ਔਰ ਇਸ ਜੰਗ 'ਚ ਨਿਊਕਲੀਅਰ ਹਥਿਆਰ ਵਰਤੇ ਜਾਣੇ ਆ, ਜਿਹੜੀ ਪਿਛਲੀ ਜੰਗ 'ਚ ਨਹੀਂ ਸੀ। ਉਹਨਾਂ ਦੇ ਵਰਤੇ ਜਾਣ ਨਾਲ ਸ਼ਾਇਦ ਧਰਤੀ ਨਾ ਰਹੇ ਜਾਂ ਧਰਤੀ ਤੇ ਜੀਵਨ ਹੀ ਨਾ ਰਹੇ। ਇਹ
ਯੂਐਨਓ ਵੱਲੋਂ ਨਹੀਂ ਕੋਈ ਦਖਲ?
ਯੂਐਨਓ ਨੇ ਯੂਐਨਓ ਨੇ ਬਹੁਤ ਢਿੱਲ ਲਾਇਆ। ਯੂਐਨਓ ਚ ਜੰਗਬੰਦੀ ਦੇ ਮਤੇ ਨੂੰ ਅਮਰੀਕਾ ਵੀਟੋ ਕਰਦਾ ਹੈ, ਇੰਗਲੈਂਡ ਵੀਟੋ ਕਰਦਾ ਹੈ, ਬਾਕੀ ਮੁਲਕ ਜੰਗਬੰਦੀ ਚਾਹੁੰਦੇ ਆ। ਯੂਐਨਓ ਨੇ ਕਿਹਾ ਵੀ ਉੱਨੀ ਸੌ ਉਣੰਜਾ ਚ ਜਿਹੜਾ ਸਮਝੌਤਾ ਹੋਇਆ ਸੀ, ਜਿਹੜੀ ਫ਼ਲਸਤੀਨ ਨੂੰ ਭੂਮੀ ਦਿੱਤੀ ਸੀ, ਜਿਹੜੀ ਇਜ਼ਰਾਈਲ ਨੂੰ ਦਿੱਤੀ ਸੀ, ਦੋਨੇ ਦੇਸ਼ ਆਪਦਾ ਆਪਦਾ ਉਹ ਖਿੱਤਾ ਸਾਂਭ ਲੈਣ, ਦੂਜੇ ਦੇ ਖਿੱਤੇ ਚੋਂ ਨਿਕਲ ਜਾਣ। ਫਲਸਤੀਨ ਨੇ ਤਾਂ ਇਜ਼ਰਾਈਲ ਦੀ ਇੱਕ ਇੰਚ ਵੀ ਭੂਮੀ ਨਹੀਂ ਕਬਜ਼ਾ ਕੀਤੀ, ਸਾਰੀਆਂ ਇਜ਼ਰਾਈਲ ਨੇ ਕੀਤੀਆਂ ਔਰ ਜਬਰੀ ਉੱਥੇ ਯਹੂਦੀ ਬਸਤੀਆਂ ਬਣਾ ਲਈਆਂ। ਔਰ ਕੱਲੀ ਇਜ਼ਰਾਈਲ ਫੌਜ ਨਹੀਂ ਮਾਰ ਰਹੀ ਹੁਣ ਉਹਨਾਂ ਨੂੰ, ਫਲਸਤੀਨੀਆਂ ਨੂੰ, ਜਿਹੜੀਆਂ ਬਸਤੀਆਂ ਵਸਾਈ ਵਸਾਈਆਂ ਯਹੂਦੀ ਬਾਹਰੋਂ ਲਿਆ ਕੇ, ਉਹ ਯਹੂਦੀ ਵੀ ਮਾਰ ਰਹੇ ਆ ਫੌਜ ਦੀ ਸ਼ਹਿ ਨਾਲ। ਮਤਲਬ ਉਹਨਾਂ ਦਾ ਕਤਲੇਆਮ ਹੋ ਰਿਹਾ ਦਿਨੋਂ ਦਿਨ ਔਰ ਹਸਪਤਾਲ ਤਬਾਹ ਹੋ ਗਏ, ਸਕੂਲ ਤਬਾਹ ਹੋ ਗਏ। ਜੇ ਕੋਈ ਵਿਸ਼ਵ ਭਾਈਚਾਰੇ ਵੱਲੋਂ, ਯੂਐਨਓ ਵੱਲੋਂ ਸਹਾਇਤਾ ਆਉਂਦੀ ਹੈ ਅਨਾਜ ਦੇ ਰੂਪ 'ਚ, ਦਵਾਈਆਂ ਦੇ ਰੂਪ 'ਚ, ਉਹ ਜਿਹੜੀ ਖੇਪ ਹੁੰਦੀ ਹੈ, ਜਿਹਨੂੰ ਆਪਾਂ ਰਾਹਤ ਕਾਰਜ ਕਹਿੰਦੇ ਆ, ਉਹਦੇ ਤੇ ਬੰਬਾਰਡਮੈਂਟ ਕੀਤੀ ਜਾਂਦੀ ਹੈ। ਇੰਨੇ ਇਨਹਿਊਮਨ ਹੋ ਨਹੀਂ ਸਕਦੇ। ਉਹਨਾਂ ਦਾ ਇਹ ਆ ਵੀ ਮਾਰ ਦਿਓ ਜੰਗ 'ਚ, ਜੇ ਜੰਗ ਰੋਕਣੀ ਪਵੇ ਤੇ ਇਹਨਾਂ ਨੂੰ ਭੁੱਖੇ ਰੱਖ ਕੇ ਤੇ ਬਿਮਾਰ ਕਰਕੇ ਮਾਰ ਦਿਓ, ਤਾਂ ਕਿ ਸਾਰੀ ਫ਼ਲਸਤੀਨ ਦੀ ਭੂਮੀ ਤੇ ਕਬਜ਼ਾ ਕਰਨ।
ਤੁਹਾਡੇ ਵੱਲੋਂ ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ?
ਅੱਜ ਅੱਜ ਅਸੀਂ ਪ੍ਰਦਰਸ਼ਨ ਕੀਤਾ। ਅਸੀਂ ਹਿੰਦੁਸਤਾਨ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਸਾਨੂੰ ਅਫਸੋਸ ਹੈ, ਇਸ ਜੰਗ 'ਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਹਥਿਆਰ ਭੇਜੇ ਗਏ ਇਜ਼ਰਾਈਲ ਦੇ ਹੱਕ 'ਚ, ਔਰ ਹਿੰਦੁਸਤਾਨ ਦੀ ਕਿੰਨੀ ਭੈੜੀ ਹਾਲਤ ਹੈ, ਤੁਸੀਂ ਮੀਡੀਆ ਦੇ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ। ਸਾਡੇ ਹਿੰਦੁਸਤਾਨ ਦੇ ਨੌਜਵਾਨ ਭਰਤੀ ਹੋ ਕੇ ਇਜ਼ਰਾਈਲ 'ਚ ਲੜਨ ਗਏ। ਉਹਨਾਂ ਨੂੰ ਪਤਾ ਹੈ ਵੀ ਮਾਰੇ ਜਾਣਾ ਹੈ, ਪਰ ਉਹ ਸੋਚਦੇ ਆ ਵੀ ਇੱਥੇ ਭੁੱਖੇ ਮਰ ਜਾਂਗੇ। ਖਾਸ ਕਰਕੇ ਯੂਪੀ ਤੋਂ ਮੁੰਡੇ ਗਏ। ਇਸ ਲਈ ਸਾਡੇ ਹਿੰਦੁਸਤਾਨ ਦੀ ਹਾਲਤ ਆਪਦੀ ਮਾੜੀ ਹੈ, ਸਰਮਾਏਦਾਰਾਂ ਦੀਆਂ ਪਾਵਰ ਹੈ, ਲੋਕਾਂ ਦੀ ਹਾਲਤ ਮਾੜੀ ਹੈ। ਇਹਨਾਂ ਨੂੰ ਲੋਕਾਂ ਦਾ ਕੋਈ ਦਰਦ ਨਹੀਂ। ਹਥਿਆਰ ਵਿਕਦੇ ਰਹਿਣ, ਡਾਲਰ ਆਉਂਦੇ ਰਹਿਣ, ਲੋਕ ਮਰਦੇ ਆ ਮਰਨ।